ਸਰ, ਕੀ ਮਾਮਲਾ ਜੀ ਅੱਜ ਦਾ?
ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਿਵੇਦੀ ਜੀ ਆਈਪੀਐਸ ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਔਰ ਆਉਣ ਵਾਲੀ ਜਿਹੜੀ ਅਮਰਨਾਥ ਯਾਤਰਾ, ਉਹਦੇ ਸੰਬੰਧ ਵਿੱਚ ਮੇਰੇ ਵੱਲੋਂ ਅ, ਸਬ ਇੰਸਪੈਕਟਰ ਅ, ਗੁਰਨਾਮ ਸਿੰਘ ਇੰਚਾਰਜ ਚੌਂਕੀ ਅ, ਬਟਾਲਾ ਲੱਗੇ ਹੋਏ ਨੇ ਔਰ ਇਹਨਾਂ ਨੇ ਪੂਰੇ ਅੰਮ੍ਰਿਤਸਰ ਬਟਾਲਾ ਸੈਕਸ਼ਨ ਤੇ ਅ, ਡਿਊਟੀ ਲਾਈ ਹੋਈ ਸੀ ਮੈਂ ਵੀ ਜਿਹੜਾ ਜ- ਯੁੱਧ ਨਸ਼ਾ ਵਿਰੁੱਧ ਔਰ ਉਹਦੇ ਨਾਲ ਨਾਲ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਚੈਕਿੰਗ ਕੀਤੀ ਜਾਵੇ। ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਪਹੁੰਚੇ ਔਰ ਉੱਥੇ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਔਰ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬ ਪੂਰਬੀ ਸਿਰੇ ਤੇ ਪਹੁੰਚ ਗਏ, ਉੱਥੋਂ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੈਂਦਾ ਵਾ, ਕਈ ਵਾਰੀ ਕਈ ਸ਼ੱਕੀ ਵਿਅਕਤੀ ਬੈਠੇ ਹੁੰਦੇ ਆ ਖੋਹ ਲੁੱਟ ਖੋਹ ਦੀਆਂ, ਤੇ ਉਹਨਾਂ ਨੂੰ ਚੈੱਕ ਦੇ ਇਰਾਦੇ ਨਾਲ ਅੱਗੇ ਜਦੋਂ ਸਾਡੀ ਪੁਲਿਸ ਪਾਰਟੀ ਲੰਘੀ ਤੇ ਅਹ, ਜਿਹੜੀ ਪੂਰਬੀ ਇੱਕ ਟੀਆਰਡੀ ਦਫ਼ਤਰ ਪੈਂਦਾ ਵਾ, ਪਾਣੀ ਟੈਂਕੀ ਵੀ ਆ ਸਬਜ਼ੀ ਮੰਡੀ ਦੀ ਬੈਕ ਸਾਈਡ ਤੇ, ਉਹ ਟੀਆਰਡੀ ਦਫ਼ਤਰ ਦੀ ਬੈਕ ਸਾਈਡ ਤੇ ਇੱਕ ਮੋਨਾ ਨੌਜਵਾਨ ਬੈਠਾ ਸੀ ਪੀਲੀ ਟੀ-ਸ਼ਰਟ ਪਾ ਕੇ। ਜਦੋਂ ਉਹਨੇ ਪੁਲਿਸ ਪਾਰਟੀ ਨੂੰ ਦੇਖਿਆ ਤੇ ਉਹ ਉੱਥੋਂ ਖਿਸਕਣ ਲੱਗਾ। ਜਦੋਂ ਇਹਨਾਂ ਨੇ ਆਵਾਜ਼ ਮਾਰੀ ਤੇ ਉਸ ਨੇ ਆਪਣੀ ਅਹ, ਡੱਬ ਦੇ ਵਿੱਚੋਂ ਇੱਕ ਮੋਮ- ਮੋਮੀ ਲਿਫਾਫਾ ਕਾਲੇ ਰੰਗ ਦਾ ਜਿਹੜਾ ਉਹ ਲਾਗੇ ਖੜੀਆਂ ਉੱਗੀਆਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ। ਤੇ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਬੰਦਾ ਭੱਜਣ ਲੱਗਾ, ਇਹਨਾਂ ਨੇ ਪੁਲਿਸ ਪਾਰਟੀ ਨੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦੇ ਦੁਬਾਰਾ ਸੁੱਟੇ ਗਏ ਅ, ਮੋਮੀ ਲਿਫਾਫੇ ਨੂੰ ਦੇਖਿਆ, ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਅਫੀਮ ਆ ਬਰਾਮਦ ਹੋਈ ਹੈ ਔਰ ਉਹਦਾ ਵੇਟ ਕਰਨ ਤੇ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਅਫੀਮ ਆ ਉਹ ਪਾਈ ਗਈ।
ਇਹ ਕਿੱਥੋਂ ਦਾ ਵਾਸੀ ਹੈ ਸਰ?
ਇਹ ਹੈਗਾ ਜੀ ਜ਼ਿਲ੍ਹਾ ਮੰਦਸੌਰ, ਅ, ਮੱਧ ਪ੍ਰਦੇਸ਼ ਦਾ ਵਾਸੀ ਹੈ।
ਸਰ, ਸਪਲਾਈ ਕਿੱਥੇ ਦੇਣੀ ਸੀ?
ਹਾਂਜੀ?
ਸਪਲਾਈ ਕਿੱਥੇ ਦੇਣੀ ਸੀ?
ਸਪਲਾਈ ਇਹਨੇ ਐਕਚੁਅਲੀ ਦੇਣੀ ਸੀ ਜਲੰਧਰ, ਜਿਹੜੀ ਸਾਡੀ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਵਾ, ਬਟ ਇਹ ਅ, ਜਾਣਾ ਚਾਹੁੰਦਾ ਸਿਟੀ ਜਲੰਧਰ ਔਰ ਬਾ- ਅ, ਗੱਡੀ ਇਹ ਪਠਾਨਕੋਟ ਵਾਲੀ ਅ, ਜੰਮੂ ਵਾਲੀ ਚੜ੍ਹ ਗਿਆ ਭੁਲੇਖੇ ਨਾਲ। ਰਾਤ ਦਾ ਸਮਾਂ ਸੀ, ਇਹਨੂੰ ਪਤਾ ਨਹੀਂ ਲੱਗਿਆ ਔਰ ਸੁੱਤਾ ਸੁੱਤਾ ਇਹ ਪਠਾਨਕੋਟ ਪਹੁੰਚ ਗਿਆ।
ਸਰ, ਇਹ ਤਾਂ ਕੋਈ ਪਹਿਲਾਂ ਵੀ ਮਾਮਲਾ ਹੈਗਾ?
ਹਾਂਜੀ?
ਇਹ ਤਾਂ ਕੋਈ ਪਹਿਲਾਂ ਵੀ ਮਾਮਲਾ?
ਇਹਦੇ ਪਹਿਲਾਂ ਕੋਈ ਮਾਮਲਾ ਨਹੀਂ ਹੈਗਾ ਔਰ ਇਹ ਪੁ- ਮੁੱਢਲੀ ਪੁੱਛਗਿੱਛ ਵਿੱਚ ਇਹਨੇ ਦੱਸਿਆ ਵੀ ਇਹਨੇ ਪਹਿਲਾਂ ਵੀ ਇੱਕ ਸਪਲਾਈ ਅੰਬਾਲੇ ਦਿੱਤੀ ਹੈ ਤੇ ਕਿਸੇ ਅ, ਮੰਗਲ ਸਿੰਘ ਨਾਮ ਦਾ ਨਾਂ ਅ, ਨਾਂ ਰਹਿ ਰਿਹਾ ਵਿਅਕਤੀ ਦਾ। ਫਿਰ ਉਹ ਹੁਣ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਦਾ।